ਬਾਬਾ ਜੀ, ਕੀ ਨਾਮ ਜੀ ਤੁਹਾਡਾ?
ਹਰਜਿੰਦਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਜ਼ਿਲ੍ਹਾ ਅੰਮ੍ਰਿਤਸਰ ਜੀ, ਪਿੰਡ ਮੰਗਾ ਸਰਾਏ, ਅੰਮ੍ਰਿਤਸਰ ਦੇ ਬਿਲਕੁਲ ਨਜ਼ਦੀਕ ਹੈ ਜੀ।
ਠੀਕ ਹੈ ਜੀ।
ਬੱਲਾ ਮੰਡੀ ਲਾਗੇ ਪਿੰਡ ਹੈ ਜੀ, ਮੰਗਾ ਸਰਾਏ ਜੀ।
ਤੇ ਕੀ ਕਹਿਣਾ ਚਾਹੋਗੇ ਜੀ ਡਾਕਟਰ ਸਾਹਿਬ ਬਾਰੇ?
ਬਿਲਕੁਲ ਜੋ ਬੋਲਾਂਗੇ ਸੱਚ ਹੀ ਬੋਲਾਂਗੇ, ਝੂਠ ਨਹੀਂ ਬੋਲਦੇ ਜੀ।
ਹਾਂਜੀ।
ਤੇ ਅੱਜ ਮੈਂ ਤੀਸਰੀ ਵਾਰ ਆਇਆ ਤੇ ਮੈਨੂੰ 15 ਦਿਨਾਂ ਦੇ ਵਿੱਚ ਇੰਨਾ ਕੁ ਫਰਕ ਪੈ ਗਿਆ ਕਿ ਮੈਂ ਕੋਠੇ ਤੇ ਵੀ ਨਹੀਂ ਚੜ੍ਹ ਸਕਦਾ। ਮੈਂ ਪੌੜੀਆਂ ਬਿਲਕੁਲ ਐ ਬੜੇ ਆਰਾਮ ਨਾਲ ਚੜ੍ਹ ਜਾਣਾ ਤੇ ਉਤਰ ਆਉਣਾ।
ਤੇ ਹੋਇਆ ਕੀ ਸੀ ਤੁਹਾਨੂੰ?
ਮੇਰੇ ਆਹ ਗੋਡੇ ਦੋਨੇ ਇੰਨੇ ਦਰਦ ਕਰਦੇ, ਰਾਤ ਸੁੱਤੇ ਪਏ ਵੀ ਇਹਨਾਂ 'ਚ ਇੰਨੀ ਦਰਦ ਹੁੰਦੀ ਸੀ, ਸੁੱਤੇ ਪਏ ਦਰਦ ਹੋਈ ਜਾਂਦੀ ਸੀ, ਤੁਰਨ ਲੱਗੇ ਤੇ ਵੱਖਰੇ ਅਲੱਗ ਦੀ ਗੱਲ ਸੀ। ਹੁਣ ਮੈਨੂੰ ਕੋਈ ਪ੍ਰੋਬਲਮ ਹੈ, ਸੁੱਤਾ ਪਿਆ ਕੋਈ ਦਰਦ ਨਹੀਂ ਜੀ, ਤੁਰ ਵੀ ਮੈਂ ਪੂਰਾ ਵਧੀਆ ਲੈਣਾ, ਬੈਠ ਵੀ ਜਾਂਦਾ, ਮੈਂ ਬਹਿ ਹੀ ਨਹੀਂ ਸਕਦਾ, ਮੈਂ ਅਗਲੀ ਸੀਟ ਤੇ ਬਹਿੰਦਾ ਸੀ।
ਤੇ ਕਦੋਂ ਦੀ ਸੀਗੀ ਪ੍ਰੋਬਲਮ?
ਇਹ ਤੇ ਹੋਈ ਨੂੰ ਮੇਰੇ ਹਿਸਾਬ ਨਾਲ ਕੋਈ ਸਾਲ ਤੋਂ ਹੀ ਜ਼ਿਆਦਾ ਹੋ ਗਈ ਸੀ। ਤੇ ਉਸ ਤਰ੍ਹਾਂ ਦਵਾਈਆਂ ਦਵਾਈਆਂ ਇੱਧਰ ਉੱਧਰ ਖਾਂਦੇ ਰਹੇ। ਤੇ ਮੇਰੇ ਇਲਾਕਾ ਪਿੰਡ ਸ਼ਾਮ ਨਗਰ ਪਿੰਡ ਆ, ਇਹ ਜੀ ਪੈ ਜਾਂਦਾ ਕੱਥੂ ਨੰਗਲ ਸਾਈਡ ਆ।
ਜੀ।
ਉੱਥੇ ਮੈਂ ਸਟੀਲ ਦਾ ਕੰਮ ਕਰਦਾ। ਮੈਂ ਗੁਰਦੁਆਰੇ ਦਾ ਸਰੀਆ ਬੰਨ੍ਹਣ ਗਿਆ ਤੇ ਉੱਥੋਂ ਦੇ ਗ੍ਰੰਥੀ ਨੇ ਮੈਨੂੰ ਦੱਸਿਆ ਵੀ ਸਾਡੇ ਨਗਰ 'ਚ ਇੱਕ ਆਦਮੀ ਉੱਥੋਂ ਦਵਾਈ ਲੈ ਗਿਆ। ਮੈਂ ਉਹਨਾਂ ਕੋਲ ਕਾਰਡ ਲਿਆ, ਫਿਰ ਮੈਂ ਇੱਥੇ ਮੋਟਰਸਾਈਕਲ ਤੇ ਪਹੁੰਚਿਆ ਜੀ।
ਜੀ।
ਤੇ ਪਹਿਲੀ ਵਾਰ ਆਇਆ, ਫਿਰ ਦੂਜੀ ਵਾਰ ਵੀ ਮੋਟਰਸਾਈਕਲ ਤੇ, ਹੁਣ ਮੈਂ ਮੋਟਰਸਾਈਕਲ ਚਲਾ ਕੇ ਆਉਣਾ, ਮੋਟਰਸਾਈਕਲ ਤੇ ਆਉਣਾ, ਮੋਟਰਸਾਈਕਲ ਤੇ ਆਇਆ, ਹੁਣ ਵੀ ਮੋਟਰਸਾਈਕਲ ਤੇ ਆਇਆ।
ਤੇ ਕੀ ਕਾਰਨ ਦੱਸਿਆ ਇਹਨਾਂ ਨੇ ਤੁਹਾਡੇ?
ਹਾਂਜੀ?
ਕੀ ਕਾਰਨ ਦੱਸਿਆ ਤੁਹਾਡੇ?
ਇਹਨਾਂ ਨੇ ਮੈਨੂੰ ਦੱਸਿਆ ਵੀ ਤੇਰੇ ਅੰਦਰ ਜਿਹੜੇ ਕੋਈ ਇਹਦੇ ਹੁੰਦੀ ਨਾ ਕੋਈ ਗਰੀਸ ਵਗੈਰਾ ਕੋਈ ਚੀਜ਼ ਜੋ ਖਤਮ ਹੋ ਗਈ।
ਜੀ।
ਤੇ ਉਹ ਆਪਸ ਵਿੱਚ ਹੱਡੀਆਂ ਮਿਲ ਗਈਆਂ ਤੇ ਜਿਹਦਾ ਕਰਕੇ ਕੰਮ ਨਹੀਂ ਕਰਦੇ।
ਤੇ ਹੁਣ ਇਹਨਾਂ ਦੀ ਦਵਾਈ ਨਾਲ ਫਰਕ ਹੈ?
ਦਵਾਈ ਨਾਲ ਬਹੁਤ ਜ਼ਿਆਦਾ ਫਰਕ ਹੈ ਜੀ। ਮੈਂ ਤੁਹਾਡੇ ਸਾਹਮਣੇ ਇੱਕ ਮੋਟਰਸਾਈਕਲ ਕਿੱਕ ਵੀ ਮਾਰ ਲਿਆ, ਚਲਾ ਵੀ ਲੈਣਾ। ਮੈਂ 3.5 ਘੰਟੇ ਚ ਲੱਗਦੇ ਜਾਂਦੇ ਆ, ਮੈਂ ਮੋਟਰਸਾਈਕਲ ਚਲਾ ਕੇ ਜਾਣਾ, ਮੋਟਰਸਾਈਕਲ ਚਲਾ ਕੇ ਆ ਰਿਹਾ।
ਜੀ, ਜੀ।
ਮੈਨੂੰ ਬਿਲਕੁਲ ਵਧੀਆ ਲੱਗਾ ਤੇ ਮੈਂ ਫਿਰ ਤੀਜੀ ਵਾਰ ਤਾਂ ਹੀ ਆਇਆ ਜੀ।
ਜੀ, ਜੀ।
ਮੈਨੂੰ ਬਹੁਤ ਹੀ ਵਧੀਆ ਲੱਗਾ, ਮੈਂ ਝੂਠ ਨਹੀਂ ਬੋਲਣਾ, ਬਿਲਕੁਲ ਸਹੀ ਹੈ, ਬਿਲਕੁਲ ਐ ਵਧੀਆ। ਮੇਰੇ ਇੱਥੇ ਤੇ ਸਾਈਡਾਂ ਜਿਹੜੀ ਸੋਜ ਸਾਜ ਪਈ ਸੀ, ਉਹ ਸਾਰੀ ਲੱਥ ਗਈ ਹੈ ਜੀ। ਐ ਬਿਲਕੁਲ ਸਿੱਧੇ ਹੋ ਗਏ ਗੋਡੇ। ਇੰਨੇ ਇੰਨੇ ਸੁੱਜ ਗਏ ਤੇ ਲਮਕ ਗਏ ਤਾਂ। ਤੇ ਇਹਨਾਂ ਨੇ ਬਹੁਤ ਵਧੀਆ ਮੇਰਾ ਟ੍ਰੀਟਮੈਂਟ ਕੀਤਾ, ਮੈਨੂੰ ਬਹੁਤ ਵਧੀਆ ਲੱਗਿਆ ਜੀ।
ਤੁਸੀਂ ਸੈਟੀਸਫਾਈਡ ਹੋ?
ਹਾਂਜੀ, ਬਿਲਕੁਲ। ਖਰਚਾ ਕੋਈ ਨਾ ਜ਼ਿਆਦਾ ਨਹੀਂ ਜੀ, ਬਿਲਕੁਲ ਜਾਇਜ਼ ਖਰਚਾ ਜੀ।